ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਗਰਮੀਆਂ ਸ਼ੁਰੂ ਹੋ ਚੁੱਕੀਆਂ ਹੈ ਅਤੇ ਗਰਮੀਆਂ ਦੇ ਸ਼ੁਰੂ ਹੋਣ ਦੇ ਨਾਲ ਹੀ ਮੱਛਰਾਂ ਦੀ ਭਰਮਾਰ ਵੀ ਹੋਣ ਲੱਗੀ ਹੈ। ਕਮਰਿਆਂ ਦੇ ਅੰਦਰ ਤੱਕ ਮੱਛਰ ਪਹੁੰਚ ਚੁੱਕੇ ਨੇ ਅਤੇ ਇਹ ਮੱਛਰ ਸਾਨੂੰ ਖਾਸ ਕਰਕੇ ਆਰਾਮ ਕਰਨ ਵੇਲੇ ਬਹੁਤ ਜ਼ਿਆਦਾ ਤੰਗ ਕਰਦੇ ਨੇ, ਸੌਣ ਵੇਲੇ ਬਹੁਤ ਜ਼ਿਆਦਾ ਤੰਗ ਕਰਦੇ ਨੇ। ਹੁਣ ਇਹਨਾਂ ਮੱਛਰਾਂ ਤੋਂ ਬਚਣ ਦੇ ਲਈ ਅਸੀਂ ਕੈਮੀਕਲ ਵਾਲੀ ਮਸ਼ੀਨਾਂ ਦੀ ਜਾਂ ਫਿਰ ਧੂਏ ਵਾਲੀ ਬੱਤੀਆਂ ਦੀ ਵਰਤੋਂ ਕਰਦੇ ਹਾਂ ਅਤੇ ਇਹ ਕੈਮੀਕਲ ਵਾਲੀ ਮਸ਼ੀਨਾਂ ਜਾਂ ਫਿਰ ਧੂਏ ਵਾਲੀ ਬੱਤੀਆਂ ਸਾਨੂੰ ਹੋਰ ਕਈ ਪ੍ਰਕਾਰ ਦੀਆਂ ਬਿਮਾਰੀਆਂ ਲਗਾ ਸਕਦੀਆਂ ਹਨ। ਸੋ ਸਾਨੂੰ ਹੁਣ ਕਰਨਾ ਕੀ ਪਵੇਗਾ? ਅਸੀਂ ਮੱਛਰਾਂ ਤੋਂ ਵੀ ਛੁਟਕਾਰਾ ਚਾਹੁੰਦੇ ਹਾਂ ਅਤੇ ਚਾਹੁੰਦੇ ਹਾਂ ਕਿ ਕੈਮੀਕਲ ਵਾਲੀ ਮਸ਼ੀਨਾਂ ਦੀ ਵਰਤੋਂ ਵੀ ਨਾ ਕੀਤੀ ਜਾਵੇ। ਤਾਂ ਫਿਰ ਸਾਨੂੰ ਪੁਰਾਤਨ ਸਮੇਂ ਦੇ ਵਿੱਚ ਇਸਤੇਮਾਲ ਕਰਨ ਵਾਲੀਆਂ ਜੋ ਘਰੇਲੂ ਨੁਕਤੇ ਹੁੰਦੇ ਨੇ, ਉਹਨਾਂ ਨੂੰ ਫੇਰ ਤੋਂ ਵਰਤੋਂ ਦੇ ਵਿੱਚ ਹੁਣ ਲਿਆਉਣਾ ਪਵੇਗਾ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੋ ਇਹੋ ਜਿਹੇ ਘਰੇਲੂ ਨੁਕਤੇ ਦੱਸਾਂਗਾ ਜਿਸ ਦੇ ਵਰਤੋਂ ਦੇ ਨਾਲ ਤੁਸੀਂ ਮੱਛਰਾਂ ਤੋਂ ਛੁਟਕਾਰਾ ਪਾ ਸਕਦੇ ਹੋ। ਮੱਛਰ ਤੁਹਾਡੇ ਘਰ ਦੇ ਅੰਦਰ ਵੜਨਗੇ ਵੀ ਨਹੀਂ ਅਤੇ ਜੇਕਰ ਤੁਹਾਡੇ ਕਮਰਿਆਂ ਦੇ ਅੰਦਰ ਮੱਛਰ ਆ ਵੀ ਜਾਣਗੇ, ਇਹਨਾਂ ਨੁਕਤਿਆਂ ਤੋਂ ਬਾਅਦ ਘਰਾਂ ਤੋਂ ਬਾਹਰ ਭੱਜ ਜਾਣਗੇ ਅਤੇ ਤੁਹਾਡੇ ਲੜਨਗੇ ਨਹੀਂ ਅਤੇ ਤੁਹਾਨੂੰ ਕੋਈ ਬਿਮਾਰੀ ਵੀ ਨਹੀਂ ਹੋਵੇਗੀ। ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹ ਜਾਣਕਾਰੀ ਮਿਲ ਸਕੇ। ਤਾਂ ਮੈਂ ਤੁਹਾਨੂੰ ਦੋ ਨੁਕਤੇ ਦੱਸਾਂਗਾ, ਇੱਕ ਨੁਕਤਾ ਪੁਰਾਣਾ ਅਤੇ ਇੱਕ ਨੁਕਤਾ ਨਵਾਂ। ਨਵੇਂ ਅਤੇ ਪੁਰਾਣੇ ਸਮੇਂ ਦੇ ਸੁਮੇਲ ਵਾਲੇ ਇਹ ਨੁਕਤੇ ਹੋਣਗੇ। ਤੁਸੀਂ ਕਰਨਾ ਕੀ ਹੈ ਦੋਸਤੋ, ਤੁਸੀਂ ਬਾਜ਼ਾਰ ਦੇ ਵਿੱਚੋਂ ਦੋ ਚੀਜ਼ਾਂ ਖਰੀਦ ਕੇ ਲੈ ਕੇ ਆਉਣੀਆਂ ਹੈਗੀਆਂ। ਪਹਿਲੀ ਚੀਜ਼ ਹੈ ਨਿੰਮ ਦਾ ਤੇਲ, ਦੂਜੀ ਚੀਜ਼ ਹੈਗੀ Kapoor. ਨਿੰਮ ਦਾ ਤੇਲ ਪੰਸਾਰੀ ਦੀ ਦੁਕਾਨਾਂ ਤੋਂ ਬਾਜ਼ਾਰ ਦੇ ਵਿੱਚੋਂ ਆਸਾਨੀ ਨਾਲ ਮਿਲ ਜਾਂਦਾ ਹੈ। ਐਸੇ ਤਰ੍ਹਾਂ Kapoor Kapoor ਦੀਆਂ ਗੋਲੀਆਂ ਵੀ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਦੇ ਨਾਲ ਮਿਲ ਜਾਣਗੀਆਂ। ਹੁਣ ਇਹਨਾਂ ਦੋਵੇਂ ਚੀਜ਼ਾਂ ਦਾ ਆਪਾਂ ਪ੍ਰਯੋਗ ਕਿਵੇਂ ਕਰਨਾ ਹੈਗਾ? ਤੁਸੀਂ Kapoor ਦੀਆਂ ਗੋਲੀਆਂ ਨੂੰ ਪੀਸ ਕੇ ਉਹਨਾਂ ਦਾ ਪਾਊਡਰ ਜਿਹਾ ਬਣਾ ਲੈਣਾ ਹੈਗਾ ਅਤੇ ਨਿੰਮ ਦੇ ਤੇਲ ਦੇ ਵਿੱਚ ਉਸ ਨੂੰ ਰਲਾ ਦੇਣਾ ਹੈਗਾ। ਹੁਣ ਇਹਨਾਂ ਦੋਵੇਂ ਚੀਜ਼ਾਂ ਨੂੰ ਤੁਸੀਂ ਰਲਾ ਕੇ ਰੱਖ ਲੈਣਾ ਹੈ ਅਤੇ ਸ਼ਾਮ ਵੇਲੇ ਜਾਂ ਰਾਤ ਵੇਲੇ ਜਦੋਂ ਵੀ ਤੁਸੀਂ ਚਾਹੋ, ਜਦੋਂ ਵੀ ਮੱਛਰ ਘਰ ਦੇ ਵਿੱਚ ਤੁਹਾਨੂੰ ਲੱਗਣ ਕਿ ਮੱਛਰ ਆ ਚੁੱਕੇ ਹੈ, ਤੁਸੀਂ ਇਸ ਤੇਲ ਜਿਸ ਦੇ ਵਿੱਚ Kapoor ਦਾ ਪਾਊਡਰ ਰਲਿਆ ਹੋਇਆ ਹੈ, ਇਸ ਤੇਲ ਦਾ ਤੁਸੀਂ ਦੀਵਾ ਜਗਾਉਣਾ ਹੈਗਾ। ਦੀਵਾ ਜਗਾਉਣ ਦੇ ਨਾਲ ਇਸ ਦੀ ਖੁਸ਼ਬੂ ਜਦੋਂ ਕਮਰੇ ਦੇ ਵਿੱਚ ਫੈਲੇਗੀ ਤਾਂ ਨਿੰਮ ਦੇ ਤੇਲ ਦੀ ਖੁਸ਼ਬੂ ਦੇ ਨਾਲ ਵਿੱਚ ਇਸ ਦੇ Kapoor ਵੀ ਰਲਿਆ ਹੋਇਆ ਹੈ, ਤਾਂ ਇਸ ਦੀ ਖੁਸ਼ਬੂ ਦੇ ਨਾਲ ਮੱਛਰ ਤੁਹਾਡੇ ਘਰ ਦੇ ਵਿੱਚੋਂ ਬਾਹਰ ਭੱਜ ਜਾਣਗੇ ਅਤੇ ਨਿੰਮ ਦੇ ਤੇਲ ਦੀ ਖੁਸ਼ਬੂ ਦੇ ਨਾਲ ਤੁਹਾਡੇ ਵੈਸੇ ਵੀ ਘਰ ਦੇ ਵਿੱਚ ਵੀ ਸ਼ੁੱਧੀ ਹੋ ਜਾਂਦੀ ਹੈ, ਇਹ ਮੰਨਿਆ ਜਾਂਦਾ ਹੈ। ਤਾਂ ਇਸ ਤਰ੍ਹਾਂ ਕਰਕੇ ਤੁਸੀਂ ਮੱਛਰਾਂ ਤੋਂ ਛੁਟਕਾਰਾ ਪਾ ਸਕਦੇ ਹੋ। ਹੁਣ ਜਿਹੜਾ ਤੁਹਾਨੂੰ ਮੈਂ ਦੂਜਾ ਮੈਥਡ ਦੱਸਣ ਜਾ ਰਿਹਾ, ਉਹ ਆਪਾਂ ਆਧੁਨਿਕ ਸਮੇਂ ਦਾ ਸੁਮੇਲ, ਮੈਂ ਤੁਹਾਨੂੰ ਕਿਹਾ ਸੀਗਾ ਪੁਰਾਤਨ ਅਤੇ ਆਧੁਨਿਕ ਸਮੇਂ ਦਾ ਸੁਮੇਲ। ਤਾਂ ਫਿਰ ਇਸ ਨੂੰ ਤੁਸੀਂ ਕਿਸ ਤਰ੍ਹਾਂ ਕਰਨਾ ਹੈਗਾ? ਕਿਉਂਕਿ ਹੁਣ ਤੋਂ ਪਹਿਲਾਂ ਤੁਸੀਂ ਮੱਛਰ ਭਜਾਉਣ ਵਾਲੀ ਜੋ ਮਸ਼ੀਨ ਹੁੰਦੀ ਹੈਗੀ ਉਸ ਦਾ ਪ੍ਰਯੋਗ ਕਰਦੇ ਆਏ ਸੀ। ਤਾਂ ਫਿਰ ਇਸ ਮਸ਼ੀਨ ਦੇ ਵਿੱਚ ਰਿਫਲ ਪੈਂਦਾ ਹੈਗਾ, ਤਾਂ ਉਹ ਰਿਫਲ ਨੂੰ ਆਪਾਂ ਬਾਰ-ਬਾਰ ਬਾਜ਼ਾਰੋਂ ਖਰੀਦ ਕੇ ਲੈ ਕੇ ਆਉਂਦੇ ਹਾਂ। ਇਸ ਰਿਫਲ ਨੂੰ ਤੁਸੀਂ ਖਾਲੀ ਕਰ ਲੈਣਾ ਹੈ ਅਤੇ ਇਸ ਰਿਫਲ ਦੇ ਵਿੱਚ ਤੁਸੀਂ ਇਹੀ ਨਿੰਮ ਦਾ ਤੇਲ, Kapoor ਰਲਿਆ ਹੋਇਆ ਪਾਊਡਰ ਹੈਗਾ ਜਿਹੜਾ, ਉਸ ਨੂੰ ਇਸ ਰਿਫਲ ਦੇ ਵਿੱਚ ਪਾ ਕੇ ਆਪਣੀ ਇਸੇ ਮਸ਼ੀਨ ਦੇ ਵਿੱਚ ਤੁਸੀਂ ਲਗਾ ਕੇ ਉਸ ਨੂੰ ਰੱਖ ਸਕਦੇ ਹੋ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਵੀ ਤੁਹਾਡੀ ਇਸ ਮਸ਼ੀਨ ਨੂੰ ਦੇ ਚੱਲਣ ਦੇ ਨਾਲ ਵੀ ਮੱਛਰ ਤੁਹਾਡੇ ਕਮਰੇ ਦੇ ਵਿੱਚੋਂ ਭੱਜ ਜਾਣਗੇ ਅਤੇ ਕੋਈ ਹਾਨੀਕਾਰਕ ਪ੍ਰਭਾਵ ਵੀ ਨਹੀਂ ਪਵੇਗਾ। ਹੁਣ ਅਸੀਂ ਇਸ ਮਸ਼ੀਨ ਦੇ ਵਿੱਚ ਨਿੰਮ ਦਾ ਤੇਲ, ਜਿਸ ਦੇ ਵਿੱਚ ਆਪਾਂ Kapoor ਨੂੰ ਪੀਸ ਕੇ ਪਾਇਆ ਸੀ, ਉਸ ਦਾ ਆਪਾਂ ਪ੍ਰਯੋਗ ਕਰ ਰਹੇ ਹਾਂ। ਹੁਣ ਮੈਂ ਤੁਹਾਨੂੰ ਦੋ ਤਰੀਕੇ ਦੱਸ ਚੁੱਕਾ ਮੱਛਰਾਂ ਨੂੰ ਭਜਾਉਣ ਦੇ। ਇਸ ਦੇ ਨਾਲ ਹੀ ਇੱਕ ਤੀਜਾ ਤਰੀਕਾ ਵੀ ਛੋਟਾ ਜਿਹਾ ਮੈਥਡ ਹੈ, ਉਹ ਇਸ ਦੇ ਨਾਲ ਹੀ ਜੋੜ ਦਿੰਦੇ ਹਾਂ। ਤਾਂ ਉਹ ਕੀ ਹੈ ਕਿ ਹੁਣ ਇਸ ਜਿਸ ਮਸ਼ੀਨ ਦੇ ਵਿੱਚ, ਰਿਫਲ ਦੇ ਵਿੱਚ ਤੁਸੀਂ ਨਿੰਮ ਦਾ ਤੇਲ ਪਾਇਆ ਸੀ, ਉਸ ਰਿਫਲ ਦਾ ਤੁਸੀਂ ਪ੍ਰਯੋਗ ਨਹੀਂ ਕਰਨਾ ਹੈਗਾ। ਕੇਵਲ ਮਸ਼ੀਨ ਨੂੰ ਔਨ ਕਰਕੇ ਮਸ਼ੀਨ ਦੇ ਉੱਪਰ ਵਾਲਾ ਹਿੱਸਾ ਜਿਹੜਾ ਗਰਮ ਹੁੰਦਾ ਹੈ, ਮਸ਼ੀਨ ਨੂੰ ਔਨ ਹੋਣ ਕਰਨ ਤੋਂ ਬਾਅਦ ਉੱਥੇ ਤੁਸੀਂ Kapoor ਦੀ ਗੋਲੀ ਰੱਖ ਸਕਦੇ ਹੋ। ਕੱਲੀ Kapoor ਦੀ ਗੋਲੀ ਰੱਖਣ ਦੇ ਨਾਲ ਵੀ ਉੱਥੇ Kapoor ਦੀ ਖੁਸ਼ਬੂ ਕਮਰੇ ਦੇ ਵਿੱਚ ਫੈਲੇਗੀ ਅਤੇ ਮੱਛਰ ਤੁਹਾਡੇ ਕਮਰੇ ਦੇ ਵਿੱਚੋਂ ਭੱਜ ਜਾਣਗੇ। ਸੋ ਦੋਸਤੋ, ਪੁਰਾਣੇ ਸਮਿਆਂ ਦੇ ਵਿੱਚ ਇਹੋ ਜਿਹੀਆਂ ਘਰੇਲੂ ਨੁਕਤਿਆਂ ਦੇ ਨਾਲ ਹੀ ਮੱਛਰ ਮੱਖੀਆਂ ਤੋਂ ਛੁਟਕਾਰਾ ਪਾਇਆ ਜਾਂਦਾ ਸੀ। ਸੋ ਅੱਜ ਦੇ ਸਮੇਂ ਦੇ ਵਿੱਚ ਕੈਮੀਕਲ ਵਾਲੀ ਜ਼ਿੰਦਗੀ ਜੀਣ ਤੋਂ ਬਚੋ, ਕੈਮੀਕਲਾਂ ਤੋਂ ਦੂਰ ਰਹੋ ਅਤੇ ਤੁਹਾਡੀ ਤਾਂ ਹੀ ਸਿਹਤ ਵਧੀਆ ਰਹਿ ਸਕਦੀ ਹੈ। ਸੋ ਦੋਸਤੋ, ਖੁਸ਼ ਰਹੋ, ਸਿਹਤਮੰਦ ਰਹੋ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।